ਜਾ ਵੀ ਸਰਕਾਰੀ ਹਸਪਤਾਲਾਂ ਤੇ ਇੱਕ ਰੌਲਾ ਲੌਲਾ ਪੈਂਦਾ ਵਾ ਗੋਲੀ ਜਿਹੜੀ ਜ਼ਬਾਨ ਦੇ ਥੱਲੇ ਰੱਖਦੇ ਵੀ ਨਸ਼ਾ ਟਾ ਦਿੰਦੀ ਆ ਇਹ ਹੈਗਾ ਨਾ ਰੌਲਾ ਮੈਂ ਤੁਹਾਨੂੰ ਹੁਣੇ ਮੇਰੇ ਕੋਲ ਲਿਖਤੀ ਨਹੀਂ ਹੈਗਾ ਮੇਰੇ ਕੋਲ ਜ਼ਬਾਨੀ ਕਲਾਮੀ ਇੱਕ ਡਾਕਟਰ ਦੀ ਗੱਲ ਆ ਐਦਾਂ ਬੈਠਾ ਟੇ ਕੁਰਸੀ ਦੇ ਉੱਤੇ ਬੈਠੇ ਉਹ ਕਹਿੰਦਾ ਪੰਜਾਬ ਦਾ ਪਠਾ ਭਾਉਣ ਵਾਸਤੇ ਉਹ ਜ਼ਬਾਨ ਥੱਲੇ ਰੱਖਣ ਵਾਲੀ ਗੋਲੀ ਲਾਈ ਗਈ ਪੰਜਾਬ ਦੇ ਲੋਕਾਂ ਨੂੰ ਨਸ਼ੇ ਨਾਲ ਵੀ ਮਰਨਗੇ ਤੇ ਇਹਦੇ ਨਾਲ ਵੀ ਮਰਨਗੇ ਮੈਂ ਖੈ ਇਹ ਤਾਂ ਟਾਉਣ ਵਾਲੀ ਆ ਸਰਕਾਰੀ ਮਿਲ ਰਹੀ ਆ ਕਹਿੰਦਾ ਜਬਾਨ ਤੇ ਰੱਖਣ ਵਾਲੀ ਗੋਲੀ ਸਾਡੇ ਦੇਸ਼ ਵਿੱਚ ਕੋਟਾ ਮਿਲਦਾ ਵਾ ਵੀ ਇੰਨਾ ਕੋਟਾ ਐਸ ਸਟੇਟ ਨੂੰ ਇੰਨਾ ਕੋਟਾ ਐਸਟੇਟ ਦੋ ਉਹਦੀ ਇੱਕ ਲਿਮਟ ਆ ਕਰ ਕਹਿੰਦਾ ਪੰਜਾਬ ਵਾਸਤੇ ਕੋਈ ਲਿਮਟ ਨਹੀਂ ਧੜਾ ਧੜ ਪੰਜਾਬ ਚ ਛੁੱਟੀ ਜਾ ਰਹੀ ਆ ਲਗਾਤਾਰ 40 ਦਿਨ ਲਗਾਤਾਰ 40 ਦਿਨ ਉਹ ਜਬਾਨ ਥੱਲੇ ਰੱਖਣ ਵਾਲੀ ਗੋਲੀ ਜਿਹੜੇ ਬੰਦੇ ਨੇ ਖਾ ਲਈ ਉਹ ਉਮੜ ਕੇ ਬੱਚਾ ਨਹੀਂ ਜ਼ਿੰਦਗੀ ਚ ਪੈਦਾ ਕਰ ਸਕੂਗਾ ਇਹ ਪੱਕੀ ਗੱਲ ਮੈਨੂੰ ਡਾਕਟਰ ਨੇ ਕਹਿੰਦੇ ਉਹ ਬੱਚਾ ਨਹੀਂ ਪੈਦਾ ਕਰੂਗਾ ਉਮੜ ਕੇ ਆ ਮਾਰ ਮਾਰੀ ਜਾ ਰਹੀ ਵੇਖੋ ਅੰਦਰ ਖਾਤੇ ਕਿੰਡੀ ਵੱਡੀ ਪਲੈਨਿੰਗ ਆ ਨਾ ਦੀ ਅੱਧੇ ਕ ਚਟਾ ਵੀ ਕੇ ਮਰ ਜਣਿਆ ਅੱਧੇ ਕ ਸਰਕਾਰੀ ਇਲਾਜ ਦੇ ਨਾਂ ਥੱਲੇ ਮਰ ਜਣੇ ਇਹ ਡਾਕਟਰ ਦਾ ਦੱਸਿਆ ਵਾ ਮੇਰੇ ਕੋਲ ਲਿਖਤੀ ਪ੍ਰੂਫ ਨਹੀਂ ਇੱਥੇ ਕਿੰਨੀ ਸਚਾਈ ਆ ਜਿਉਂਨੇ ਕੁਝ ਦੱਸਿਆ ਤੇ ਕੋਈ ਨਾ ਕੋਈ ਸਚਾਈ ਹੋਊਗੀ ਕਿਉਂਕਿ ਅਗਲਾ ਏਡਾ ਵੱਡਾ ਅਵਸਰ ਇੱਕ ਪੀੜੀ ਤੁਹਾਡੀ ਖਾੜਕੂ ਕਹਿ ਕੇ ਮਾਰੀ ਇੱਕ ਪੀੜੀ ਤੁਹਾਡੀ ਚਿੱਟੇ ਨੇ ਖਤਮ ਕਰ ਲੀਦੇ ਇੱਕ ਪੀੜੀ ਤੁਹਾਡੀ ਜਾਜਾ ਤੇ ਜਾਜੇ ਭਰ ਕੇ ਤੇ ਬਾਹਰ ਨੂੰ ਕੱਢ ਦਿੱਤੀ ਅਸਲ 'ਚ ਤੁਹਾਡੇ ਕੋਲ ਆ ਮਿੱਟੀ ਖਾਲੀ ਕਰਾਉਣੀ ਆ ਸੁਰੇ ਸਰਪੰਚ ਸਾਹਿਬ ਬੈਠੇ ਸੀ ਬੜੀ ਸੋਹਣੀ ਗੱਲ ਹੈ ਕਿਉਂਕਿ ਜਿਹੜਾ ਆਗੂ ਪਿੰਡ ਦਾ ਥੋੜੀ ਬੋਦੀ ਨੌਲੇਜ ਜ਼ਰੂਰ ਰੱਖਦਾ ਹੋਣਾ ਚਾਹੀਦਾ ਹੈ ਨੌਲੇਜ ਸੀ ਉਹਨਾਂ ਨੂੰ 26000 ਏਕੜ ਪੰਜਾਬ ਦਾ ਆ ਸੜਕਾਂ ਦੇ ਨਾਂ ਤੇ ਖਾ ਗਏ ਹੁਣ ਪਿੱਛੇ ਤੇ ਸਾਰਾ ਸਿਸਟਮ ਪੰਜਾਬੀਓ ਪੈਲੀ ਦੇ ਪੰਜਾਬ ਦੀ ਜਾਇਦਾਦ ਆ ਤੁਹਾਡੀ ਰੋਟੀ ਪੈਲੀ ਸਿਰ ਤੋਂ ਪੱਕਣੀਆਂ ਸੜਕਾਂ ਦੇ ਨਾਂ ਤੇ ਜਿਹੜੇ ਹਜ਼ਾਰਾਂ ਏਕੜ ਨਿਕਲ ਗਏ ਨਾ ਥੱਲਿਓ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਧੋਖਾ ਪੰਜਾਬੀ ਇਹਦਾ ਜਰਨ ਕੇ ਤਹਾਡੇ ਕੋਲੋਂ ਮਿੱਟੀ ਛਡਾਉਣੀ ਆ ਬਸ ਭਾਵੇਂ ਤੁਹਾਨੂੰ ਚਿੱਟਾ ਪਿਆ ਕੇ ਛਡਾ ਲੈਣ ਭਾਵੇਂ ਤੁਹਾਨੂੰ ਖਾੜਕੂ ਗਿਆ ਕੇ ਮਾਰ ਲੈਣ ਤੇ ਭਾਵੇਂ ਤੁਹਾਨੂੰ ਡਾਲਰ ਪੌਂਡਾਂ ਦੀ ਚਮਕ ਵਿਖਾ ਕੇ ਬਾਰ ਘੱਲ ਕੇ ਮਿੱਟੀ ਛਡਾ ਲੈਣ ਅਜੇ ਤੇ ਰੇਟ ਬੜਾ ਘੱਟ ਲਾਇਆ ਵਾ ਆ ਮਿੱਟੀ ਉਹ ਮਿੱਟੀ ਆ ਜਿਸ ਮਿੱਟੀ ਚ ਆਉਣ ਵਾਲੇ ਟਾਈਮ ਚ ਲੋਕਾਂ ਦੀ ਰੋਟੀ ਪੱਕਣੀ ਆ ਤੁਹਾਡੇ ਕੋਲੋਂ 10-10 ਕਰੋੜ ਚ ਵੀ ਕਿੱਲਾ ਛਡਾਉਣਾ ਪਿਆ ਤੇ ਰੇਟ ਬੜਾ ਥੋੜਾ ਉਹਨਾਂ ਵਾਸਤੇ ਛਡਾ ਲੈਣੀ ਉਹਨਾਂ ਤੁਹਾਡੇ ਕੋਲ ਤੁਸੀਂ ਵੇਚ ਦੇਣੀ ਐ ਜੜੀ ਕਿੱਲਾ ਖੰਡ ਹੈ ਕੀ ਆ ਇੱਕ ਬੰਨੇ ਕਹਿੰਦੇ ਪੰਜਾਬ 'ਚ ਹੈਗਾ ਕੱਖ ਨਹੀਂ ਚਲੋ ਇਧਰ ਨੂੰ ਨਾ ਜਾਇਓ ਜਲੰਧਰ ਵੱਲ ਨੂੰ ਬਾਬੇ ਬਕਾਲੇ ਤੋਂ ਲੱਗ ਜਾਓ ਜਿੱਥੋਂ ਆਪਾਂ ਰਈਆ ਪੋਲਿਆ ਇੱਥੋਂ ਲੱਗ ਜਾਓ ਅਮਰਸਰ ਚਲ ਜਾਓ ਆ ਗੱਲ ਤੁਸੀਂ ਮੇਰੀ ਗੌਰ ਕਰਿਓ ਮੋਟਰਸਾਈਕਲ ਲੈ ਕੇ ਉਦਾਂ ਹੀ ਜਾਇਓ ਅਮਰਸਰ ਕੋ ਲੈ ਕੇ ਰਈਏ ਤੱਕ ਸੜਕ ਦੇ ਦੋਵਾਂ ਪਾਸੇ ਦੁਨੀਆਂ ਦੀਆਂ ਇੱਕ ਨੰਬਰ ਦੀਆਂ ਬ੍ਰਾਂਡਡ ਕੰਪਨੀਆਂ ਦੇ ਸ਼ੋਅਰੂਮ ਖੁੱਲ ਗਿਆ ਕਿ ਨਹੀਂ ਖੁੱਲ ਗਏ ਔਰ ਵੈਸਟਵੁੱਡ ਬਣ ਗਿਆ ਤੁਹਾਡੇ ਲਾਗੇ ਬਣ ਗਿਆ ਨਾ ਇੱਕ ਬੰਨੇ ਕਹਿੰਦੇ ਪੰਜਾਬ ਚ ਰੋਟੀ ਨਹੀਂ ਪਕਣੀ ਤੇ ਐਡੇ ਐਡੇ ਵੱਡੇ ਸ਼ੋਅਰੂਮ ਐਡੀਆਂ ਐਡੀਆਂ ਵੱਡੀਆਂ ਬੇਵਕੂਫ ਨਹੀਂ ਆ ਬ੍ਰਾਂਡਡ ਕੰਪਨੀਆਂ ਬਾਹਰ ਦੀਆਂ ਉਹ ਜਿੱਥੇ ਪੈਸਾ ਇਨਵੈਸਟ ਕਰਦੇ ਆ ਅਗਲੇ 50 ਸਾਲ ਦੀ ਪੜਤਾਲ ਕਰਦੇ ਵੀ 50 ਸਾਲ ਇੱਥੇ ਹੋਣਾ ਕੀ ਆ ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਟਾਈਮ 'ਚ ਰੋਟੀ ਪੱਕਣੀ ਇਕੱਲੇ ਪੰਜਾਬ ਦੀ ਆ ਬਾਕੀ ਸਾਰੇ ਭੁੱਖ ਮਰੀ ਮੱਟਣੀਆਂ ਇੱਕ ਚੀਜ਼ ਹੋਰ ਕਦੇ ਨੈੱਟ ਤੇ ਬਰੀਕ ਦਿਮਾਗ ਰੱਖ ਕੇ ਸਰਚ ਮਾਰਿਆ ਕਰੋ ਚਾਈਨਾ ਨੇ ਇੱਕ ਰੋਡ ਕੱਢਿਆ ਵਾ ਜਿਹਨੂੰ ਸੀ ਪੈਕ ਰੋਡ ਕਹਿੰਦੇ ਆ ਉਹ ਪਾਕਿਸਤਾਨ ਦੇ ਕਰਾਚੀ ਤੱਕ ਚੱਲਿਆ ਵਾ ਦੁਨੀਆ ਦਾ ਸਾਰਾ ਵਪਾਰ ਉਸ ਰੋਡ ਦੇ ਉੱਤੇ ਉਹਨਾਂ ਤੇ ਅਹੀਂ ਉਸ ਰੋਡ ਦੇ ਬਿਲਕੁਲ ਨੇੜੇ ਆ ਪੰਜਾਬ ਵਾਲੇ ਆ ਹੱਬ ਬਣਨੀ ਆ ਦੁਨੀਆ ਦੇ ਵੱਡੇ ਵਪਾਰਾਂ ਦੀ ਕਈਆਂ ਨੇ ਵੀਡੀਓ ਵੇਖ ਕੇ ਥੱਲੇ ਮੈਨੂੰ ਗਾਲਾਂ ਕੱਢਣੀਆਂ ਵੀ ਤੈਨੂੰ ਕਿੱਦਾਂ ਪਤਾ ਮੈਨੂੰ ਨਹੀਂ ਪਤਾ ਪਰ ਸਚਾਈ ਇਹ ਆ ਦੁਨੀਆ ਜਿਹੜੀ ਕਿਲਾਖੰਡ ਮਰਲੇ ਚਾਰ ਮਰਲੇ ਆ ਕੀ ਸਾਂਭ ਕੇ ਰੱਖਿਓ ਜੇ ਬਾਹਰ ਬੈਠੇ ਜਿਹੜੇ ਮੁੰਡੇ ਆ ਇਧਰ ਉਧਰ ਪੈਸੇ ਲਾਉਣ ਵਾਲੋ ਜੇ ਦੋ ਦੋ ਚਾਰ ਚਾਰ ਕਿੱਲੇ ਲੈ ਲੋਗੇ ਤੇ ਭਲੇ ਚ ਰਹੋਗੇ ਇਹ ਪੈੜੀ ਤੁਹਾਡੀ ਆ ਜ਼ਮੀਨ ਤੁਹਾਡੀਆਂ ਨੂੰ ਕੈਚ ਕਰ ਦੋ ਜੇ ਕੀਤਾ ਜਾਂਦਾ ਜੇ ਕੋਹ ਨਾ ਤੁਹਾਡੇ ਕੋਲ ਲੈਣੀ ਆ ਮਸਲਾ ਵਾ ਆਪ ਮਿੱਟੀ ਛਡਾਉਣੀ ਤੁਹਾਡੇ ਕੋਲ ਮਸਲਾ ਵਾ ਆਪ ਧਰਤੀ ਛਡਾਉਣੀ ਤੁਹਾਡੇ ਕੋਲ ਮਸਲਾ ਵਾ ਤੁਹਾਡੇ ਕੋਲ ਜਾਇਦਾਦ ਉਹਨਾਂ ਨੇ ਖੋਣੀ ਆ ਤੁਹਾਨੂੰ ਇਹਦਾ 10-10 ਕਰੋੜ ਵੀ ਰੇਟ ਦੇਣਾ ਪਿਆ ਸੌਖਾ ਇੱਕ ਉਦਾਹਰਨ ਦੇ ਕੇ ਮੈਂ ਢਾਡੀ ਸਿੰਘਾਂ ਕੋਲ ਕਵਤਾ ਲਵਾਉਣ ਲੱਗਾ ਅੰਮ੍ਰਿਤਸਰ ਤੋਂ ਜਦੋਂ ਤੁਸੀਂ ਅਜਨਾਲੇ ਨੂੰ ਜਾਓ ਤੇ ਰਾਜੇਸਾਂਸੀ 에어ਪੋਰਟ ਤੱਕ ਜਾਇਓ ਕਿੱਡੇ-ਕੱਡੇ ਵੱਡੇ ਹੋਟਲ ਖੁੱਲੇ ਉੱਥੇ ਬ੍ਰਾਂਡਡ ਹੋਟਲ ਆ ਵੱਡੇ ਹੋਟਲ ਉਹਨਾਂ ਹੋਟਲਾਂ ਦੇ ਮਗਰ ਜਿੰਨੇ ਪਿੰਡ ਆ ਮੈਂ ਉੱਥੇ ਦਿਵਾਨ ਕੀਤੇ ਆ ਉਹ ਕਈ ਵਾਰੀ ਗਾਇਬ-ਬਗਾਏ ਕਹੇ ਉਹ ਪਿੰਡ ਵਾਲੇ ਨੂੰ ਪੁੱਛ ਲਈਦਾ ਵੀ ਕਿੱਦਾਂ ਹੋਟਲ ਇਡਾ ਵੱਡਾ ਬਣਿਆ ਰੋ ਪਿੰਡੇ ਲੋਕੀ ਅੱਪੂ ਕਹਿੰਦੇ ਉਹਨਾਂ ਦਿਨਾਂ 'ਚ ਸਾਨੂੰ 4-4 ਕਰੋੜ ਰੁਪਈਆ ਕਿੱਲੇ ਦਾ ਮਿਲਿਆ ਸੀ ਇੱਥੇ ਬਾਬਾ ਜੀ ਖਾਨ ਲੱਗਿਆ ਤਾਂ ਅਸੀਂ ਨੋਟਾਂ ਦੇ ਖੂ ਵੀ ਖਾ ਗਏ ਆ ਹੁਣ ਸਾਡੇ ਨਿਆਣੇ ਐਨਾ ਹੋਟਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਨੂੰ ੱੱਕੇ ਖਾਂਦੇ ਫਿਰਦੇ ਆ ਆ ਜਿਹੜੇ ਵੱਡੇ ਵੱਡੇ ਹਾਈਵੇ ਬਣ ਲੱਗੇ ਆ ਨਾ ਇਹਨਾਂ ਹਾਈਵੇ ਉੱਤੇ ਦੁਨੀਆ ਦਾ ਵਪਾਰ ਹੋਣਾ ਵਾ ਇਹ ਨਾ ਸਮਝੋ ਅੰਬਾਨੀ ਅਟਾਣੀ ਦੇ ਟਰੱਕ ਚੱਲਣੇ ਦੁਨੀਆ ਭਰ ਦੇ ਕਾਰਪੋਰੇਟ ਘਰਾਣਿਆਂ ਦੇ ਟਰੱਕ ਇੱਥੇ ਚੱਲਣੇ ਆ ਸਾਡੇ ਕੋ ਮਰਲਾ ਜ਼ਮੀਨ ਨਹੀਂ ਹੋਣੀ ਬੜਾ ਦੁੱਖ ਹੋਊਗਾ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜੋਦੇ ਨੂੰ ਜਿੰਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਸਤੇ ਆਪਣੇ ਪਾਉਣੇ ਚਾਰ ਸਾਲ ਦਾ ਪੁੱਤ ਸ਼ਹੀਦ ਕਰਵਾ ਲਿਆ ਤੇ ਅਹੀਂ ਹੋਬ ਕੇ ਕਹਿ ਦਿੱਤਾ ਸਾਨੂੰ ਪੈਲੀ ਨਹੀਂ ਦਿੱਤਾ ਹੀ ਕੱਖ ਨਹੀਂ ਆ ਸਾਨੂੰ ਜ਼ਮੀਨ ਨਹੀਂ ਦਿੱਤਾ ਹੀ ਕੱਖ ਨਹੀਂ ਆ ਪਾਪ ਲੱਗੂ ਸ਼ੀਤਾਂ ਦੇ ਪੂਣ ਨੂੰ ਇੱਕ ਬੇਨਤੀ ਮੈਂ ਪੈਣਾ ਨੂੰ ਕਰਕੇ ਜ਼ਰੂਰੀ ਸਮਝਦਾ ਬਾਰ ਘੱਲਣ ਦੇ ਨਾਂ ਤੇ ਆਪਣੀਆਂ ਨੌਆਂ ਧੀਆਂ ਬਚਾਈਆਂ ਜਾਂਦੀਆਂ ਤੇ ਬਚਾਉਣੀਆਂ ਇਹ ਪਰਦਾ ਹੀ ਪਿਆਜੇ ਬਸ ਮੈਂ ਬਹੁਤੇ ਨਹੀਂ ਤੇ ਦੁਨੀਆ ਦੇ 15 ਕ ਮੁਲਕ ਘੁੰਮ ਕੇ ਵੇਖਿਆ ਇੰਗਲੈਂਡ ਮੈਂ ਜਾ ਕੇ ਵੇਖਿਆ ਤੁਹਾਡੀਆਂ ਨੌਆਂ ਧੀਆਂ ਗੁਰਦੁਆਰਿਆਂ ਦੇ ਅੱਗੇ ਕੰਮ ਮੰਗਣੀਆਂ ਖਲੋਦੀਆਂ ਦਿਹਾੜੀ ਵਾਲੇ ਚੌਪ ਚ ਨਿਕਲੋਦੇ ਹੁੰਦੇ ਤੁਹਾਡੀਆਂ ਨੌਆਂ ਤੇ ਝੂਠ ਨਹੀਂ ਆ ਸਚਾਈ ਆ ਐਵੇਂ ਨਾ ਸਮਝੋ ਟਾਡੀ ਹਵਾ ਜੀ ਮਰੀ ਜਾਂਦਾ ਗੱਲਾਂ ਮੈਂ ਪ੍ਰੂਫ ਦੇ ਸਕਦਾ ਤੁਹਾਡੀਆਂ ਨੌਆਂ ਧੀਆਂ ਗੁਰਦੁਆਰਿਆਂ ਦੇ ਬੂਹੇ ਅੱਗੇ ਖਲੋਤੀਆਂ ਕੰਮ ਮੰਗਦੀਆਂ ਮੈਂ ਵੇਖਿਆ ਤੇ ਤੁਸੀਂ ਇੱਥੇ ਸਾਰੇ ਪਿੰਡ ਨਹੀਂ ਸੁੱਕਣੇ ਪਾਇਆ ਜਾਂਦਿਆਂ ਕੰਮ ਮਿਲ ਗਿਆ ਕਿਸੇ ਨੂੰ ਜਾਂਦਾ ਕੰਮ ਨਹੀਂ ਜੇ ਮਿਲਦਾ ਦਿਹਾੜੀਆਂ ਕਰਨੀਆਂ ਵਿਚਾਰੀਆਂ ਰੋਂਦੀਆਂ ਉੱਥੇ ਬੈਠੀਆਂ ਬਾਬਾ ਜੀ ਗਲਤੀ ਹੋ ਗਈ ਉੱਥੇ ਬੈਠੇ ਸੌਕੇ ਆ ਨੌਵਾਂ ਧੀਆਂ ਕਿਸੇ ਦੇ ਮਗਰ ਲਾ ਕੇ ਜਾ ਜਾਂਦੇ ਨੇ ਜੇ ਫਾਈਲਾਂ ਕੋਈ ਨਾ ਲੱਦੀਆਂ ਨੇ ਪਲੱਸ 2 ਹੋ ਚੰਲੀ ਆ ਕਈਆਂ ਨੇ ਆ ਚਾਹ ਚੜ੍ਹਾਉਣਾ ਵਾ ਮਸਾਨਾ ਕਰਿਓ ਵਾਲ ਗੂ ਸਟੇਟ ਕਰਾਉਂਦੇ ਹੋਣੇ ਪਾਇਲਟਸ ਪੜਦੀ ਗਾਡੀ ਕੁੜੀ ਨਿਉਣਾ ਗੁਸਾ ਨਾ ਕਰਿਓ ਮੇਰੇ ਘਰ ਪੈਣਾ ਬੈਠੀਆਂ ਮੇਰੇ ਘਰ ਧੀਆਂ ਬੈਠੀਆਂ ਪਹਿਲਾ ਮੁੱਦਾ ਹੀ ਇਹ ਆ ਪਾਇਲਟਸ ਕਰਨੀ ਸਦੇ ਵਾਸਤੇ ਵਾਲ ਕੱਟ ਪੈਂਦਾ ਇਹ ਪਤਾ ਨਹੀਂ ਕੀ ਵਿੱਚ ਅੜਦੇ ਆ ਪਾਇਲਟਸ ਨਹੀਂ ਹੁੰਦੀ ਸਾਡੇ ਕੋਲ ਮਾਫ ਕਰਿਓ ਬਚ ਜੋ ਜੇ ਬਚਿਆ ਜਾਂਦਾ ਜੀ ਮੁੰਡੇ ਦੇ ਔਖੇ ਸੌਖੇ ਵਿਚਾਰੇ ਸਾਰ ਲੈਂਦੇ ਆ ਪਰ ਕੁੜੀਆਂ ਦੀ ਜਿਹੜੀ ਮੰਦੀ ਹਾਲਤ ਉੱਥੇ ਹੁੰਦੀ ਆ ਨਾ ਰਹਿ ਰੱਬ ਦਾ ਨਾ ਹੁਣ ਤੇ ਆਪਣੇ ਵੀ ਨਹੀਂ ਸਾਂਭਣ ਦਾ ਏਕ ਆਈਫੋਨ ਬੜੀ ਮਾੜੀ ਚੀਜ਼ ਆ ਮੇਰੇ ਕੋ ਵੀ ਹੈਗਾ ਮੈਂ ਤਾਦਰ ਰੱਖਿਆ ਵੀ ਮੇਰੀ ਫੋਟੋ ਦਾ ਨਕਮੀ ਆਉਂਦੀ ਹੀ ਦਿਨ ਵਧੀਆ ਆ ਜਾਂਦੀ ਆ ਇਹ ਚੀਜ਼ ਜੱਡੀ ਭੈੜੀ ਆ ਵੀ ਇਹਦੇ ਨਾਲ ਮਿਰਰ ਕੇ ਨਕਮੇ ਜੇ ਬੰਦੇ ਦੀ ਫੋਟੋ ਖਿੱਚੋ ਜਿਹੜੀ ਗੋਰੀ ਛੱਟੀ ਆਉਂਦੀ ਆ ਜਦੋਂ ਬਾਹਰੋਂ ਆਉਂਦੀਆਂ ਨਾ ਆਈਫੋਨ ਦੀਆਂ ਫੋਟਵਾਂ ਤੇ 8 ਪੀਰ ਸਾਰੇ ਪਾਪੇ ਦੇ ਗੱਲ ਚ ਗੁਠਾ ਦਿੰਦੇ ਵੇਟ ਪੈਲੀ ਨਹੀਂ ਵੀ ਜਾਣਾ ਇਹ ਵੇਖੋ ਤੰਗਲੀ ਨਾ ਇਕੱਠੇ ਕਰਨ ਰਿਆ ਪੌਂਡ ਉਥੇ ਜਾ ਕੇ ਦਿਨਾ ਜੀ ਕੋਰਾ ਚਟਾ ਹੋ ਗਿਆ ਇਦਾਂ ਨਹੀਂ ਕਿਤੇ ਵੀ ਹੈਗਾ ਮਾਂ ਦੇ ਸ਼ਿਕੂ ਨੂੰ ਜੜੀਆਂ ਖਾਂਦੇ ਨੇ ਉਹ ਹੀ ਨੰਦ ਵਾਲਿਆਂ ਉਥੇ ਦੇ ਰੁਲ ਕੇ ਮਰ ਜਾਂਦੇ ਵੱਡੇ ਵੱਡੇ ਮੈਂ ਰੋਂਦੇ ਵੇਖੇ ਵੱਡੇ ਬੰਦੇ ਰੋ ਹੀ ਪਏ ਬੰਦੇ ਸਾਡੇ ਕੋਲ

70 70 ਲੱਖ ਦੀਆਂ ਕੋਠੀਆਂ 'ਚ ਤੁਸੀਂ ਭਈਏ ਵਾਰਡ ਦਿੱਤੇ ਦਵਾਬੇ 'ਚ ਚਲ ਜਿਓ 70 70 ਲੱਖ ਦੀਆਂ ਕੋਠੀਆਂ 'ਚ ਭਈਏ ਬੈਠੇ ਤਮਾਕੂ ਨਾਲੇ ਮਿਲਣਦੇ ਹੁੰਦੇ ਨਾਲੇ ਅਰੇ ਸਰਦਾਰ ਜੀ ਕਿਧਰ ਜਾਏਗਾ ਜੀ ਕਿ ਇਹਨੂੰ ਰਾਹ ਪੁੱਛਣਾ ਅੰਦਰ ਭਈਆ ਨਿਕਲਦਾ ਡੱਬੀ ਵਾਲਾ ਪਰਨਾ ਬੰਨ ਕੇ ਕਹੀਂ ਉਹਨੇ ਵੀ ਇਹ ਤਾਂ ਸਰਦਾਰ ਕਿਧਰ ਗਿਆ ਸਰਦਾਰ ਟਰੱਕ ਚਲਾਉਣ ਦੇ ਆਪਰਾ ਇੰਗਲੈਂਡ ਕੈਨੇਡਾ ਬੈਠਾ ਉਹ ਉੱਥੇ ਦਿਹਾੜੀਆਂ ਕਰਨ ਦੇ ਉੱਥੇ 버ਗਰ ਪੀਜ਼ਾ ਵੇਚਣ ਦੇ ਭਈਆ ਇਹ ਤਾਂ ਸਰਦਾਰ ਬਣਿਆ ਪਿਆ ਚੜਦੇ ਆਉਂਦੇ ਜੇ ਜੂਪੀ ਬਿਹਾਰ ਵਾਲੇ ਤੁਹਾਡੇ ਸਿਰ ਤੇ ਮੰਨ ਜੋ ਜੇ ਨਹੀਂ ਮੰਨਣਾ ਤੇ ਬਚ ਜੋਗੇ ਸਾਡੀ ਪੜ੍ਹਾਈ ਨੂੰ ਕਿੱਡੀ ਵੱਡੀ ਮਾਰ ਵੱਜੀ ਪਲੱਸ 2 ਤੋਂ ਗਾਂ ਨਿਆਣਾ ਕਿਹੜਾ ਪੜਨ ਡਿਆ ਸਾਡਾ ਕੁੜੀਆਂ ਵਿਚਾਰੀਆਂ ਰੇਡਦੀਆਂ ਖੇਡਦੀਆਂ ਦੋ ਚਾਰ ਜਮਾਤਾਂ ਵੱਧ ਗਏ ਮੁੰਡਿਆਂ ਦਾ ਤੇ ਪੱਠਾ ਹੀ ਬੈਠਾ ਮੇਰੇ ਵਰਗਾ ਪਲੱਸ 2 ਦਾ ਗਾਂ ਜਾਣ ਹੀ ਪੈਂਟਿਆ ਬਸ ਉੱਥੇ ਸਟਾਪ ਹੋਣ ਨਹੀਂ ਜਾਣਾ ਪੜ ਨਹੀਂ ਬਜ਼ੁਰਗਾਂ ਨੂੰ ਪੁੱਛੋ ਚਟੀਆਂ ਦਾੜੀਆਂ ਵਾਲਿਆਂ ਨੂੰ ਕਹੇ ਟਾਈਮ ਵੱਡੇ ਵੱਡੇ ਠਾਣਿਆਂ ਦੇ ਇੰਚਾਰਜ ਸਰਦਾਰਾਂ ਦੇ ਮੁੰਡੇ ਹੁੰਦੇ ਐਸਐਸਪੀ ਡੀਐਸਪੀ ਸਰਦਾਰਾਂ ਦੇ ਮੁੰਡੇ ਹੁੰਦੇ डीसी ਸਰਦਾਰਾਂ ਦੇ ਮੁੰਡੇ ਹੁੰਦੇ ਅੱਜ ਚਲਜੋ ਲਾਗੇ ਬੰਨੇ ਤੁਹਾਨੂੰ ਯਾਦਵ ਮਿਲਣਗੇ ਦੁੱਜੇ ਤੇ ਜੇ ਮਿਲਣਗੇ ਅਸੀਂ ਤੇ ਅੱਜ ਸੱਚੋ ਤੋਂ ਗਾਂ ਛਪਾਈ ਤੋਂ ਗੰਪ ਜਾਣ ਨਹੀਂ ਦੇ ਤੁਸੀਂ ਬੈਂਕ ਚਲਜੋ ਕਿਹੇ ਟਾਈਮ ਬੈਂਕ ਦਾ ਜਿਹੜਾ ਮੈਨੇਜਰ ਹੁੰਦਾ ਸੀ ਉਹ ਸਰਦਾਰ ਹੁੰਦਾ ਸੀ ਗਿੱਲ ਢਿੱਲੋਂ ਪਾਜਵਾ ਮਾਣ ਬਰਾੜ ਹੁਣ ਬੈਂਕਾਂ ਦੇ ਮੈਨੇਜਰ ਉੱਥੋਂ ਆ ਕੇ ਬਣ ਕੇ ਤੇ ਤੁਸੀਂ ਬੰਦੂਕ ਫੜ ਕੇ ਸਿਕਿਉਰਿਟੀ ਗਾਰਡ ਬਣ ਕੇ ਦੂਏ ਜੱਗ ਖਲੋਤੇ ਨੇ ਆ ਸਾਡੇ ਸਿਸਟਮ ਤੋਂ ਮਾਰ ਵੱਜੀ ਸਭ ਤੋਂ ਵੱਡੀ ਵੇਖ ਨਿਆ ਬੰਦਾ ਹੈ ਨਾ ਉਹ ਆਪਣੇ ਨਿਆਣੇ ਨੂੰ ਆਂਦਾ ਪੜਾ ਸੁਣਾ ਕਹਿੰਦਾ ਕਿਹੜਾ ਕਹਿੰਦਾ ਅਠੂ ਨਾਇਆ ਕਿੰਨਾ ਹੁੰਦਾ ਅਠੂ ਨਾਇਆ ਕਿੰਨਾ ਹੁੰਦਾ ਤੇ ਮੁੰਡਾ ਦਾ 75 ਪਾਪੇ ਨੇ 100 ਰੁਪਇਆ ਕੱਢ ਕੇ ਦੇ ਦਿੱਤਾ ਖੁਸ਼ ਹੋ ਗਏ ਤੇ ਲਾਗੇ ਤੁਹਾਡੇ ਰਗਾ ਸਿਆਣਾ ਬੈਠਾ ਕਹਿੰਦਾ ਓਏ ਅਠੂ ਨਾਇਆ ਬੱਧਰ ਹੁੰਦਾ ਵਾ ਉਹਨੇ ਤੇ 75 ਕਿਹਾ ਕਹਿੰਦਾ ਲਾਗੇ ਤੇ ਆ ਗਿਆ 98 ਕਹਿੰਦਾ ਹੁੰਦਾ ਹੈ ਆਹ ਤੇ ਸਾਡੀ ਪੜਾਈ ਦਾ ਵਾਲਿਆ ਅਗੇ 98 ਕਹਿੰਦੇ ਹੁਣ 95 ਹੋ ਗਿਆ ਕਿਤਾਬਾਂ ਦਾ ਬੋਝ ਹੈ ਮੋਢਿਆਂ ਉੱਤੇ ਸਿਖਿਆਰਤੀ ਨਹੀਂ ਬਣ ਰਹਾ ਬੇਨਤੀ ਆ ਪੰਜਾਬ ਦੀ ਮਿੱਟੀ ਨਾਲ ਪਿਆਰ ਕਰੋ ਪਰ ਸਾਰੀ ਚੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ